ਕਿ ਪ੍ਰਿਯੰਕਾ ਗਾਂਧੀ ਦਾ ਜਿਹੜਾ ਭਾਸ਼ਣ ਸੀ ਉਹ ਵੀ ਬਾਕਮਾਲ ਸੀ, ਨੋ ਡਾਊਟ ਭਾਈ।
ਹੂੰ।
ਉਹ ਭਾਸ਼ਣ ਵੀ ਇੱਕ ਬੜਾ ਸ਼ਾਲੀਨ, ਸ਼ਾਇਸਤਗੀ ਦੇ ਨਾਲ, ਠਰਮੇ ਦੇ ਨਾਲ ਦਿੱਤਾ ਗਿਆ ਭਾਸ਼ਣ, ਹਿੰਦੀ 'ਚ ਦਿੱਤਾ ਗਿਆ ਭਾਸ਼ਣ ਔਰ ਫੈਕਚੁਅਲੀ ਇੰਨਾ ਸਾਊਂਡ ਹੋ ਕੇ ਦਿੱਤਾ ਗਿਆ ਭਾਸ਼ਣ, ਕਿਉਂਕਿ ਮੈਂ ਥੋੜਾ ਜਿਹਾ ਉਸ ਚੀਜ਼ ਬਾਰੇ ਜਾਣਦਾ ਸੀਗਾ ਜੀ, ਜੋ Vande Mataram ਲੈ ਕੇ ਮੈਂ ਤੁਹਾਨੂੰ ਦੱਸਿਆ ਵੀ ਸੀਗਾ ਸ਼ਾਇਦ Vande Mataram ਤੇ ਕਿ ਨਹੀਂ, ਆਪਣੀ ਗੱਲ ਨਹੀਂ ਹੋਈ, ਮੈਂ ਕਿਤੇ ਹੋਰ ਪਲੇਟਫਾਰਮ ਤੇ ਕੀਤੀ ਹੋਏਗੀ।
ਹੂੰ। ਨਹੀਂ, ਸ਼ਾਇਦ ਨਹੀਂ ਹੋਈ ਇਸ ਤੇ। ਹਾਂਜੀ।
ਤਾਂ ਗੱਲ ਇਹ ਹੈ ਕਿ Vande Mataram ਦੇ ਮਾਮਲੇ 'ਚ ਜਿਸ ਤਰ੍ਹਾਂ ਨਰਿੰਦਰ ਮੋਦੀ ਦੇ ਨੈਰੇਟਿਵ ਦਾ ਬਈ ਕਿਲਾ ਹੀ ਢਾਹ ਦਿੱਤਾ ਨਾ, ਉਹ ਬਿਲਕੁਲ ਫੈਕਚੁਅਲੀ ਹੈ।
ਹੂੰ।
ਜਿਹੜਾ ਲੇਖਕ ਹੈ ਉਹ ਕਈਆਂ ਨੂੰ ਤੇ ਨਾਂ ਹੀ ਨਹੀਂ ਲੈਣਾ ਹੁੰਦਾ, ਬੀਕਮ ਕਹੀ ਜਾਂਦੇ ਆ ਮਤਲਬ, ਹਨਾ।
ਹੂੰ ਜੀ ਜੀ।
ਤਾਂ ਮਤਲਬ ਕਿ ਜਿਹੜਾ ਲੇਖਕ ਆ ਸਤਵੰਜਾ ਤੋਂ ਬਾਅਦ, ਗਦਰ ਤੋਂ ਬਾਅਦ ਕਿਸ ਤਰ੍ਹਾਂ ਉਹ ਗੋਰਿਆਂ ਦੇ ਸਿਸਟਮ 'ਚ ਜੌਬ ਹਾਸਲ ਕਰਦਾ ਹੈ, ਕਿਸ ਤਰ੍ਹਾਂ ਛਿਹੱਤਰ 'ਚ Vande Mataram Vande Mataram ਟੂ ਸਟੈਂਜਾ 'ਚ ਲਿਖਿਆ ਜਾਂਦਾ ਹੈ।
ਹੂੰ। ਹੂੰ।
ਪਰ ਆਨੰਦ ਮੱਠ ਦੇ ਵਿੱਚ ਉਹ ਕਿਉਂਕਿ ਕਹਿ ਲਓ ਕਿ ਸੰਸਕਰਨ ਬਦਲ ਜਾਂਦਾ ਹੈ, ਬੰਗਾਲੀ ਜੋ ਬੰਗਾਲੀ ਇੱਕ ਕਲਚਰ ਹੈ ਉਹਦੇ ਅਨੁਸਾਰ ਜੋ ਦੁਰਗਾ ਵਗੈਰਾ ਦੀ ਪੂਜਾ ਹੁੰਦੀ ਹੈ ਉਹ ਜੋੜ ਦਿੱਤਾ ਜਾਂਦਾ।
ਹੂੰ। ਜੀ।
ਮੁਸਲਿਮ ਉਹਦੇ ਤੋਂ ਪਹਿਲੇ ਦਿਨੋਂ ਹੀ ਦੂਰ ਸਨ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਸਾਨੂੰ ਮੂਰਤੀ ਪੂਜਕ ਬਣਾਇਆ ਜਾਏਗਾ, ਜਿਹੜਾ ਕਿ ਸਾਡੇ ਧਰਮ ਦੇ ਵਿੱਚ ਮਨਾ ਕੰਮ ਆ।
ਹੂੰ। ਜੀ।
ਪਰ ਜਦੋਂ ਇਹ ਪਹਿਲੀ ਵਾਰੀ ਅਧਿਵੇਸ਼ਨ ਚ ਪੜਿਆ ਗਿਆ, ਮੋਦੀ ਸਾਹਿਬ ਇੱਥੇ ਵੀ ਹੇਰਾਫੇਰੀ ਕਰਕੇ ਗਏ ਕਿ ਜੀ ਇਹ ਇੱਕ ਅਧਿਵੇਸ਼ਨ ਮੇ ਗੁਰੂ Rabindranath ਟੈਗੋਰ ਨੇ, ਹਨਾ, ਇੱਕ ਨਹੀਂ ਕਾਂਗਰਸ ਦਾ ਅਧਿਵੇਸ਼ਨ ਸੀ ਉਹ।
ਹੂੰ।
ਫਿਰ ਜਦੋਂ ਅਸੈਂਬਲੀਆਂ ਦਾ ਇਲੈਕਸ਼ਨ ਹੋਇਆ ਉੱਨੀ ਸੌ ਸੈਂਤੀ ਦੇ ਵਿੱਚ, ਇਤਿਹਾਸ ਨੂੰ ਪੜ੍ਹੋਗੇ ਫਿਰ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ ਸਰ। ਇੱਥੇ ਤੇ ਐਵੇਂ ਆਪਾਂ ਮੱਖੀ ਮਾਰ ਇਤਿਹਾਸਕਾਰੀ ਕਰੀ ਜਾਂਦੇ ਆ ਕਿ ਉੱਥੋਂ ਪੜ੍ਹ ਲਿਆ ਫੇਸਬੁੱਕ ਤੋਂ ਸਟੇਟਸ ਆਪਦੇ ਹਿਸਾਬ ਨਾਲ ਗਾਂਹ ਤੋਰਤਾ।
ਹੂੰ। ਜੀ।
ਸਰ ਸੈਂਤੀ ਚ ਕੀ ਸੀਗਾ ਕਿ ਵੱਲਭ ਪਟੇਲ ਜਿਹੜੇ ਸੀਗੇ, ਸਰਦਾਰ ਵੱਲਭ ਪਟੇਲ, ਜਿਨ੍ਹਾਂ ਨੂੰ ਇਹ ਬੜਾ ਸਤਿਕਾਰ ਦਿੰਦੇ ਆ, ਉਹ ਹੀ ਬੌਸ ਸਨ।
ਹੂੰ।
ਬੋਸ ਸਾਹਿਬ ਜਿਹੜੇ ਸੀਗੇ ਉਹ ਸੰਭਾਵੀ ਪ੍ਰਧਾਨ ਸੀਗੇ ਉਸ ਟਾਈਮ।
ਹੂੰ।
ਨਹਿਰੂ ਨਹਿਰੂ ਨੇ ਆਪਣੇ ਪੱਧਰ ਤੇ ਕੁਝ ਨਹੀਂ ਕੀਤਾ।
ਹੂੰ।
ਹੋਇਆ ਕੀ ਸੀਗਾ ਕਿ ਜਦੋਂ ਜਿਹੜਾ ਸੈਂਤੀ ਵਾਲਾ ਇਲੈਕਸ਼ਨ ਸੀਗਾ, ਥੋੜਾ ਜਿਹਾ ਠੰਮਾ ਬਣਾਇਓ, ਮੈਂ ਤੁਹਾਨੂੰ ਥੋੜੀ ਜਿਹੀ ਗੱਲ ਖੋਲ ਕੇ ਦੱਸਦਾ, ਦੋ ਕੁ ਮਿੰਟ ਲੱਗਣਗੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤਾਂ ਉਸ ਵੇਲੇ ਕੀ ਹੋਇਆ ਕਿ ਅਸਮ ਚੋਂ ਇੱਕ ਲੈਟਰ ਆਇਆ ਨਹਿਰੂ ਨੂੰ ਇਸੇ ਬਾਬਤ ਕਿ ਰੌਲਾ ਪੈ ਰਿਹਾ, ਕਿਉਂਕਿ ਅਸੈਂਬਲੀ ਇਲੈਕਸ਼ਨ ਹੋਣ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਨ੍ਹਾਂ ਅਚਾਨਕ ਮਾਮਲਾ ਚੁੱਕ ਲੈਂਦਾ। ਹਾਲਾਂਕਿ ਦੋਨੀਆਂ ਦੋਨੇ ਜਿਹੜੀਆਂ ਤਨਜ਼ੀਮਾਂ ਸੀਗੀਆਂ ਨਾ, ਹਿੰਦੂ ਮਹਾਸਭਾ
ਹੂੰ।
ਤੇ ਇਸ ਤੋਂ ਇਲਾਵਾ ਜੇ ਤੁਸੀਂ ਮੁਸਲਿਮ ਲੀਗ ਦੇਖੋਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਇਲੈਕਸ਼ਨ 'ਚ, ਇਹ ਦੋਨੇ ਹੀ ਇੱਕ ਤਰ੍ਹਾਂ ਨਾਲ ਬਈ ਗੋਰਿਆਂ ਦੇ ਹੱਕ 'ਚ ਹੀ ਭੁਗਤ ਰਹੀਆਂ ਸੀਗੀਆਂ ਉਸ ਵੇਲੇ ਦੇ ਲਿਹਾਜ਼ ਨਾਲ ਦੇਖੋਗੇ ਤਾਂ।
ਜੀ ਜੀ ਜੀ। ਹੂੰ।
ਤੇ ਦੋਨਾਂ ਦਾ ਤੁਹਾਨੂੰ ਪਤਾ ਹੀ ਆ ਵੰਡ ਦੇ ਵਿੱਚ ਵੀ ਟੂ ਨੇਸ਼ਨ ਥਿਊਰੀ ਕੌਣ ਲੈ ਕੇ ਆਇਆ ਤੇ ਕਿਵੇਂ ਗੱਲਾਂ ਅੱਗੇ ਵਧੀਆਂ। ਉਸ ਚੈਪਟਰ 'ਚ ਆਪਾਂ ਦਾਖਲ ਨਾ ਹੁੰਦਿਆਂ ਹੋਇਆਂ ਉਸ ਐਪੀਸੋਡ ਤੇ ਕੇਂਦਰਿਤ ਰਹੀਏ ਤਾਂ ਫਿਰ ਨਹਿਰੂ ਨੇ ਇੱਕ ਕੰਮ ਕੀਤਾ ਕਿ ਸੁਭਾਸ਼ ਚੰਦਰ ਬੋਸ ਸੁਭਾਸ਼ ਚੰਦਰ ਬੋਸ ਸੀਗੇ ਜਿਹੜੇ, ਕੋਲਕਾਤਾ ਅਧਿਵੇਸ਼ਨ ਹੋਣਾ ਸੀ ਕਾਂਗਰਸ ਦਾ, ਉਹ ਇੱਕ ਲੈਟਰ ਲਿਖਦੇ ਆ ਕਿ ਭਾਈ ਤੁਹਾਡੀ ਇਹਦੇ ਤੇ ਕੀ ਰਾਏ ਆ, ਕਾਫੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਇਹਨਾਂ ਨੇ ਮੁੱਦਾ ਛੇੜ ਲਿਆ ਨਾ।
ਹੂੰ। ਹੂੰ।
ਅਸੈਂਬਲੀ ਚੋਣਾਂ ਸੀ ਜਿਹੜੀਆਂ, ਉਹਦੇ 'ਚ ਲੀਗ ਮਹਾਸਭਾ ਜਦੋਂ ਮਤਲਬ ਕਿ ਨਹੀਂ ਸੈੱਟ ਬੈਠਾ ਇਹਨਾਂ ਦਾ ਨਤੀਜਾ, ਇਹਨਾਂ ਨੇ ਇਹ ਕੰਮ ਚੱਕਿਆ ਜਿਨ੍ਹਾਂ ਹੋਰਾਂ ਨੇ, ਫਿਰ ਨਾਲ ਦੂਜਿਆਂ ਨੇ ਵੀ ਚੱਕ ਲਿਆ ਕਿ ਭਾਈ ਇਹ ਸਾਡੇ ਤੇ ਹਿੰਦੀ ਥੋਪ ਰਹੇ ਆ, ਇਹ ਸਾਡੇ ਤੇ ਹਿੰਦੂ ਰਾਸ਼ਟਰ ਥੋਪ ਰਹੇ, ਵਗੈਰਾ ਵਗੈਰਾ ਗੱਲਾਂ।
ਹੂੰ।
ਉਦੋਂ ਸ਼ਾਇਦ ਪਾਕਿਸਤਾਨ ਵਾਲਾ ਪ੍ਰਸਤਾਵ ਤੇ ਨਹੀਂ ਸੀ ਆਇਆ, ਇਧਰੋਂ ਮੁਸਲਿਮ ਲੀਗ ਬੰਨਿਓ ਲੀਗ ਬੰਨਿਓ ਨਹੀਂ ਸੀ ਆਇਆ।
ਜੀ।
ਤਾਂ ਹੋਇਆ ਕੀ ਕਿ ਉਹ ਚੱਕ ਰਹੇ ਸੀਗੇ ਅਚਾਨਕ ਉਹਨਾਂ ਨੇ, ਤੇ ਵੈਸੇ ਤੇ ਉੱਨੀ ਸੌ ਪੱਚੀ ਦੇ ਵਿੱਚ ਆਰ ਐਸ ਐਸ ਦੀ ਨੀਂਹ ਰੱਖੀ ਗਈ ਸੀ, ਤੁਸੀਂ ਕਿਉਂ ਨਹੀਂ ਗਵਾਉਂਦੇ ਸੀ ਫਿਰ ਉਸ ਟਾਈਮ?
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਫਿਰ ਨਹਿਰੂ ਨੇ ਬੋਸ ਨੂੰ ਕਿਹਾ ਕਿ ਯਾਰ ਦੇਖੋ, ਮੈਨੂੰ ਅਸਮ ਚੋਂ ਵੀ ਇੱਕ ਆਪਣੇ ਬੰਦੇ ਨੇ ਲੈਟਰ ਲਿਖਿਆ ਕਿ ਇਦਾਂ ਕਰਦੇ ਆ ਕਿ ਆਪਾਂ Rabindranath Tagore ਜੀ ਦੇ ਨਾਲ ਗੱਲਬਾਤ ਕਰਦੇ, ਉਹ ਹੀ ਆਪਾਂ ਨੂੰ ਇਸ ਦਵੰਦ ਚੋਂ ਕੱਢਣਗੇ।
ਹੂੰ।
ਤਾਂ ਜਦੋਂ ਉਹਨਾਂ ਦੇ ਕੋਲ ਗੱਲ ਗਈ ਸੀ ਤਾਂ ਉਹਨਾਂ ਨੇ ਬੜੀ ਬੇਬਾਕੀ ਨਾਲ ਕਿਹਾ ਸੀ ਕਿ ਦੇਖੋ, ਮੈਂ ਇੱਕ ਈਸ਼ਵਰ ਇੱਕ ਈਸ਼ਵਰਵਾਦ ਜਿਹੜਾ ਸਿਧਾਂਤ ਹੁੰਦਾ, ਮੈਂ ਉਸ ਨੂੰ ਬਈ ਤਰਜੀਹ ਦਿੰਦਾ।
ਹੂੰ।
ਤੇ ਫਿਰ ਉਹਨਾਂ ਨੇ ਸਾਰਾ ਨਿਚੋੜ ਕੱਢਿਆ ਕਿ ਇਹ ਜਿਹੜੇ ਦੋ ਪੈਰੇ ਸੀ, ਐਕਚੁਅਲ ਚ ਬੇਸਿਕ ਇਹੀ ਸੀ, ਠੀਕ ਹੈ। ਬਾਅਦ ਦੇ ਵਿੱਚ ਉਹ ਐਡੀਸ਼ਨ ਕੀਤਾ ਗਿਆ ਆਨੰਦ ਮੱਠ ਦੇ ਵਿੱਚ, ਜਿਹੜੇ ਉਹ ਪੈਰੇ ਦੂਜੇ ਜੋੜੇ ਗਏ ਨੇ।
ਹੂੰ। ਜੀ।
ਆਨੰਦ ਮੱਠ ਨਾਵਲ ਪੜੋਗੇ, ਤੁਹਾਨੂੰ ਹੋਰ ਜਾਣਕਾਰੀ ਲਈ ਦੱਸ ਦੇਵਾਂ, ਉਹ ਤੇ ਗੋਰਿਆਂ ਦੀ ਉਸਤਤ ਹੈ।
ਹੂੰ।
ਉਸ ਸਾਰੇ ਨਾਵਲ ਦਾ ਲੱਬੋ ਲਬਾਬ ਕੀ ਹੈ ਸਭ ਕਿ ਗੋਰਿਆਂ ਨੇ ਮੁਸਲਮ ਭਜਾਤੇ, ਠੀਕ ਹੈ ਜੀ।
ਹੂੰ।
ਤੇ ਹੁਣ ਸਾਰਾ ਕੁਝ ਸੈੱਟ, ਐਂਡ ਚ ਨਾਇਕ ਨੂੰ ਕਿਹਾ ਵੀ ਕੀ ਜਾਂਦਾ ਕਿ ਬਈ ਹੁਣ ਗੋਰੇ ਆ ਗਏ, ਹੁਣ ਕੋਈ ਤਕਲੀਫ ਨਹੀਂ ਹੈ। ਆਨੰਦ ਮੱਠ ਪੜ੍ਹ ਲਿਓ, ਇਹ ਸਾਰੀਆਂ ਚੀਜ਼ਾਂ ਉੱਤੇ ਹੀ ਪਈਆਂ ਨੇ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਜਨਾਬ ਕਿ ਉਸ ਵੇਲੇ ਫਿਰ ਇਹ ਹੋਇਆ ਕਿ ਜਦੋਂ Rabindranath ਟੈਗੋਰ, ਕਿਉਂਕਿ ਉਹ ਬਹੁਤ ਵੱਡੇ ਵਿਦਵਾਨ ਸਨ, ਤਾਂ ਫਿਰ ਉਸ ਤੋਂ ਬਾਅਦ ਇਹ ਗੀਤ ਜਿਹੜਾ ਕਹਿ ਲਓ ਤਰਾਨਾ ਸੰਵਿਧਾਨ ਸਭਾ ਦੇ ਵਿੱਚ ਪਾਸ ਹੁੰਦਾ, ਉਹਦੇ ਚ ਕੌਣ ਸਨ?
ਬਿਲਕੁਲ।
ਸ਼ਿਆਮਾ ਪ੍ਰਸਾਦ ਮੁਖਰਜੀ ਵੀ ਸਨ ਸ਼ਾਇਦ ਇਹਨਾਂ ਦੇ, ਠੀਕ ਹੈ ਨਾ ਜੀ।
ਹੂੰ।
ਅੰਬੇਦਕਰ ਜੀ ਤਾਂ ਹੈਗੇ ਹੈਗੇ ਸੀ। ਸਾਰੇ ਬੰਦਿਆਂ ਨੇ ਸਲਾਹ ਮਸ਼ਵਰਾ ਕਰਕੇ ਅਗਾਂਹ ਤੋਰਿਆ ਸੀ ਇਸ ਨੂੰ। ਇਹ ਤੁਹਾਨੂੰ ਪਤਾ ਤੋੜਾ ਮਰੋੜਾ ਇਤਿਹਾਸ ਨੂੰ ਦਿੰਦੇ ਆ, ਇਹਨਾਂ ਦਾ ਕੰਮ ਹੀ ਅੱਜ ਕੱਲ੍ਹ ਇਹ ਆ।
ਹੂੰ।
ਤੇ ਉਹ ਸਾਰਾ ਕੁਝ ਕਾਦੇ ਵਾਸਤੇ ਆ, ਹੋ ਕਾਦੇ ਵਾਸਤੇ ਰਿਹਾ ਕਿ ਇਹ ਬੰਗਾਲ ਦੇ ਵਿੱਚ, ਅੱਗੇ ਵੀ ਤੁਹਾਨੂੰ ਦੱਸਿਆ, ਮੈਂ ਫੇਰ ਦੱਸ ਦਿੰਦਾ ਕਿ ਮੁਸਲਮ ਗਿਣਤੀ ਹੈ, ਮੁਸਲਮ ਗਿਣਤੀ ਉੱਥੇ ਸ਼ਾਇਦ ਤੀਹ ਪਲੱਸ ਹੈ, ਠੀਕ ਹੈ।
ਜੀ। ਹੂੰ, ਬਿਲਕੁਲ। ਜੀ।
ਜਿੱਥੇ ਏਡੀ ਵੱਡੀ ਗਿਣਤੀ ਹੋਵੇ ਇਹਨਾਂ ਦਾ ਫੌ ਹੀ ਨਹੀਂ ਪੈਂਦਾ, ਤਾਂ ਫੌ ਕਿਵੇਂ ਪਊਗਾ ਕਿ ਬਰਾਬਰ ਗੋਲਬੰਦੀ ਹਿੰਦੂਆਂ 'ਚ ਤਗੜੀ ਹੋ ਜਾਵੇ।
ਹੂੰ।
ਉੱਨੀ 'ਚ ਇਹਨਾਂ ਨੇ ਕਰ ਵੀ ਲਈ ਸੀ, ਨਤੀਜਾ ਵੀ ਮਿਲ ਗਿਆ।
ਜੀ।
ਮਮਤਾ ਬੈਨਰਜੀ ਨੇ ਆਖਿਆ ਕੋਈ ਨਹੀਂ ਗਾਂਹ ਆਓ ਫਿਰ ਤੁਹਾਨੂੰ ਸਿਖਾਉਣੀ ਆ ਸਬਕ, ਤੇ ਉਹ ਵਿਧਾਨ ਸਭਾ 'ਚ ਉਹਨੇ ਫੇਰ ਠੋਕਤੇ, ਚੌਵੀ 'ਚ ਫੇਰ ਠੋਕਤੇ।
ਹੂੰ।
ਤਾਂ ਮਤਲਬ ਕਿ ਹੁਣ ਇਹ ਸਾਰਾ ਕੁਝ ਇਦਾਂ ਹੀ, ਉੱਥੇ ਨਰਿੰਦਰ ਸ਼ਾਸਤਰੀ ਪਹੁੰਚਿਆ ਪਿਆ, ਤੁਸੀਂ ਵੇਖੋ ਤੇ ਸਹੀ ਬੰਗਾਲ 'ਚ ਕੀ ਚੱਲਣ ਡਿਆ।
ਹੂੰ ਹੂੰ ਹੂੰ।
ਤੇ ਪਿਛਲਾ ਇਲੈਕਸ਼ਨ ਸੀ, ਮੋਦੀ ਸਾਹਿਬ ਨੇ ਤੇ ਦਾੜੀ ਵਧਾ ਲਈ ਸੀ ਐਡੀ ਐਡੀ, ਵੀ ਮਤਲਬ ਕਿ Rabindranath ਟੈਗੋਰ ਹੀ ਬਣ ਗਏ ਸਨ।
ਬਿਲਕੁਲ ਬਿਲਕੁਲ।
ਉੱਥੇ ਭਾਸ਼ਣ 'ਚ ਵੀ ਬਕਿਮ ਦਾ ਬਕਿਮ ਦਾ ਕਰੀ ਜਾਂਦੇ ਸੀ, ਜਿਵੇਂ ਇਕੱਠੇ ਨਰਸਰੀ 'ਚ ਪੜ੍ਹਦੇ ਰਹੇ ਹੋਣ।
ਹੂੰ।
ਤੇ ਉਹ ਮਤਲਬ ਕਿ ਕਮਾਲ ਦੀਆਂ ਗੱਲਾਂ ਨੇ। ਖੈਰ, ਜੋ ਚੀਜ਼ਾਂ ਪ੍ਰਿਯੰਕਾ ਨੇ ਕਹੀਆਂ ਉਹ ਵਾਕਿਆ ਮਤਲਬ ਕਿ ਤਿਆਰੀ ਬੋਲਦੀ ਸੀ ਉਹਨਾਂ 'ਚੋਂ।
ਵਾਕਈ ਮਿੰਟੂ ਜੀ, ਖੈਰ ਤੁਹਾਡਾ ਵੀ ਬਹੁਤ ਸ਼ੁਕਰੀਆ, ਇੰਨੀ ਗਹਿਰ ਗੰਭੀਰ ਇਹ ਬਹੁਤ ਜਾਣਕਾਰੀ ਹੈ ਨਾ।
ਉਹ ਨਹੀਂ, ਮੈਂ ਉਹ ਪੜ੍ਹੀਏ ਤੇ ਫਿਰ ਪਤਾ ਲੱਗਦਾ ਹੈ ਸਰ, ਇਹ ਅੱਗੇ ਵੀ ਬਹਿਸਾਂ ਹੋਈਆਂ ਇਹਦੇ ਤੇ।
ਹੂੰ, ਕਿਉਂਕਿ ਉਹੀ ਹੈ ਨਾ, ਉਹ ਉੱਤੋਂ ਉੱਤੋਂ ਗੱਲ ਹੋ ਜਾਂਦੀ ਹੈ ਬਸ।
ਹਾਂਜੀ, ਅੱਗੇ ਵੀ ਬਹਿਸਾਂ ਹੋਈਆਂ, ਬਥੇਰਾ ਕੁਝ ਚੱਲਿਆ। ਅੱਛਾ ਮੈਨੂੰ ਦੱਸੋ, ਪ੍ਰਿਯੰਕਾ ਨੇ ਇੱਕ ਗੱਲ ਹੋਰ ਕਹੀ, ਮੈਨੂੰ ਅੱਛੀ ਲੱਗੀ ਕਿ ਬਈ ਇਦਾਂ ਕਰੋ, ਤੁਸੀਂ ਨਹਿਰੂ ਦੀਆਂ ਨਾਕਾਮੀਆਂ ਦੀ ਇੱਕ ਲਿਸਟ ਬਣਾਓ, ਇੱਕੇ ਦਿਨ ਹੀ ਬਹਿਸ ਕਰਾ ਲਓ, ਸਿਆਪਾ ਨਿਬੇੜ ਲਓ ਵੀ ਨਹਿਰੂ ਨੇ ਕੀ ਕੀਤਾ।
ਹੂੰ ਹੂੰ। ਜੀ।
ਤੇ ਇੱਕ ਕੰਮ ਆਪਾਂ ਹੋਰ ਕਰੀਏ ਕਿ ਕਰੰਟ ਮੁੱਦਿਆਂ ਤੇ ਗੱਲ ਕਰੀਏ ਵੀ ਇਹਦੇ ਨਾਲ Vande Mataram ਨਾਲ ਹੁਣ ਕੀ ਬੇਰੁਜ਼ਗਾਰੀ ਘਟ ਜਾਊ, ਦੇਸ਼ ਦੀ ਇਕਨੋਮੀ 'ਚ ਬੂਮ ਆ ਜਾਊਗਾ, ਠੀਕ ਹੈ ਜੀ, ਸਾਡੇ ਇੱਥੇ ਜੋ ਅਦਾਰਿਆਂ ਦੇ ਹਾਲ ਨੇ ਕਿ ਉਹ ਠੀਕ ਹੋ ਜਾਣਗੇ।
ਬਿਲਕੁਲ। ਹੂੰ। ਜੀ। ਹੂੰ।
ਬਸ ਇੱਕ ਸੰਸਦ ਨੂੰ ਸੰਸਦ ਨੂੰ ਇੱਕ ਟੂਲ ਵਾਂਗੂ ਵਰਤਣ ਦਾ ਇਹ ਨਵੇਕਲਾ ਅਸੀਂ ਦੇਖਦੇ ਹਾਂ ਸਿਸਟਮ ਬਣ ਗਿਆ।
ਉਹ ਜਿਹੜਾ ਵੀ ਕੋਈ ਪਤਾ ਨਹੀਂ ਕਿੱਥੋਂ ਮੁੱਦਾ ਲੱਭ ਲੈ ਆਉਂਦੇ ਆ ਇੱਕ। ਹੂੰ।
ਇਹ ਵੈਸੇ ਤਾਂ ਪਹਿਲਾਂ ਵੀ ਸੀ ਥੋੜਾ ਘਣਾ, ਪਰ ਹੁਣ ਤੇ ਕਾਫੀ ਜ਼ਿਆਦਾ ਹੋ ਗਿਆ ਜੀ।
ਜੀ ਜੀ। ਖੈਰ ਕੰਗ ਬਾਈ, ਆਪਾਂ ਕਰਦੇ ਹਾਂ ਉਸ ਤੇ ਵੀ ਗੱਲ ਅੱਗੇ ਜਾ ਕੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਕੁਝ ਗੱਲਾਂ ਬਹੁਤ ਜ਼ਰੂਰੀ ਨੇ, ਆਪਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਕ ਤੇ ਦੋਸਤਾਂ ਦਾ ਕਮੈਂਟ ਹੀ ਸੀਗਾ, ਭਾਨਾ ਸਿੱਧੂ ਬਾਰੇ ਪੁੱਛ ਰਹੇ ਸੀਗੇ। ਉਹ ਮਸਲਾ ਵੀ ਈਸਾਈ ਧਰਮ ਦੇ ਨਾਲ ਜੁੜਿਆ ਹੋਇਆ, ਉਹਨਾਂ ਦਾ ਕੋਈ ਕ੍ਰਿਸਮਸ ਦੇ ਕਰਕੇ ਮਿੰਟੂ ਜੀ ਕੋਈ ਸ਼ੋਭਾ ਯਾਤਰਾ ਸੀ, ਉਹਦੇ ਬਾਰੇ ਭਾਨਾ ਸਿੱਧੂ ਨੇ ਕਿਹਾ ਕਿ ਅਸੀਂ ਵਿਰੋਧ ਕਰਾਂਗੇ। ਉਸ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਕਾਰਨ ਤੇ ਹੁਣ ਉਹੀ ਦੱਸ ਸਕਦੇ ਨੇ, ਪਰ ਉਹਨਾਂ ਕਿਹਾ ਅਸੀਂ ਵਿਰੋਧ ਕਰਾਂਗੇ, ਤਾਂ ਇੱਧਰੋਂ ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ ਕਿ ਤੁਸੀਂ ਵਿਰੋਧ ਕਿਵੇਂ ਕਰੋਗੇ ਉਸ ਮਾਮਲੇ ਦੇ ਵਿੱਚ।
ਕਿਉਂ? ਕਾਰਨ?